ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਜੀ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸੋਹਣੇ ਸੋਹਣੇ ਕਮੈਂਟ ਤਾਂ ਤੁਸੀਂ ਵਧੀਆ ਹੀ ਕਰਦੇ ਆ, ਠੀਕ ਆ ਜੀ। ਚਲੋ ਫਿਰ ਆਪਾਂ ਅੱਜ ਚੱਲਦੇ ਵੀ ਇਹਨਾਂ ਦਾ ਬੇਬੀ ਸ਼ਾਵਰ ਹੀ ਨਹੀਂ ਖਤਮ ਹੁੰਦਾ। ਦੇਖ ਲਓ ਤੁਸੀਂ, ਰਾਤੀ ਤਾਂ ਇਹਨਾਂ ਨੇ ਇੱਕ ਬਲੌਗ ਤੇ ਪਾਇਆ ਜੀ ਮਨਾ ਹੋ ਗਿਆ, ਇੱਕ 'ਚ ਰਿਬਨ ਕੱਟਿਆ, ਇੱਕ 'ਚ ਚਲੋ ਸ਼ੁਕਰ ਫਾਈਨਲੀ ਵੀ ਇਹਨਾਂ ਨੇ ਉਹ ਵਾਲਾ ਨਿਪਟਾਰਾ ਕਰ ਦਿੱਤਾ। ਦੂਜੇ ਸਾਈਡ ਕੀ ਲੱਗੇ ਆ ਦਿਖਾ ਲੈਣਾ, ਹਲਵਾਈ ਲੱਗਦੇ, ਟੈਂਟ ਲੱਗਦੇ, ਐਤਵਾਰ ਦਾ ਦਿਨ ਆ ਜੀ ਅੱਜ, ਬੇਬੀ ਸ਼ਾਵਰ ਦਾ ਦਿਨ ਆ। ਇਹਨਾਂ ਦੀ ਡੇਲੀ ਰੂਟੀਨ ਤਾਂ ਕੋਈ ਹੈ ਹੀ ਨਹੀਂ। ਜੇ ਆਪਾਂ ਕਹੀਏ ਵੀ ਡੇਲੀ ਰੂਟੀਨ ਦਾ ਬਲੌਗ ਹੋਊਗਾ, ਨਹੀਂ, ਇਹ ਹਫਤਾ ਪਿੱਛੇ ਦਾ ਬਲੌਗ ਚੱਲ ਰਿਹਾ। ਤੁਸੀਂ ਇਹ ਸੋਚੋ ਵੀ ਆਹ ਜਿਹੜਾ ਹਫਤਾ ਲੰਘਿਆ ਆ ਐਤਵਾਰ ਤੋਂ ਐਤਵਾਰ ਤੱਕ, ਉਹਦੇ ਵਿੱਚ ਇਹਨਾਂ ਨੇ ਕਿੰਨੇ ਬਲੌਗ ਬਣਾ ਕੇ ਰੱਖ ਲਏ ਹੋਣੇ। ਹੁਣ ਉਹੀ ਕੱਲੇ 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 ਕੱਲਾ ਕੱਲਾ ਪਾਉਗੇ ਬਲੌਗ। ਦੇਖੋ ਤੁਸੀਂ ਕਿੰਨਾ ਐਡਵਾਂਸ ਚੱਲਦੇ ਆ ਇਹ। ਵਾਹ ਓਏ ਵਾਹ ਰੱਬਾ, ਇੰਨੇ ਸਕੀਮੀ ਬੰਦੇ, ਲੋੜਾ ਹੀ ਆਇਆ ਪਿਆ ਦੁਨੀਆ ਦੇ ਉੱਤੇ ਤਾਂ। ਹਾਏ ਹਾਏ, ਪੈਸੇ ਨੇ ਦਿਮਾਗ ਖਰਾਬ ਕੀਤਾ ਪਿਆ ਇਹਨਾਂ ਦਾ, ਇਹ ਨਹੀਂ ਵੀ ਸੁਧਰ ਸਕਦੇ। ਚਲੋ ਹੁਣ ਦੇਖਦੇ ਆ ਕਿਹੜਾ ਸਾਲਾ ਢੂਹਾ ਹਲਵਾਈਆਂ ਦਾ ਲਾਇਆ ਇਹਨਾਂ ਨੇ, ਖੜਾਏ ਤਾਂ ਉਹੀ ਸਮੋਸੇ ਹੀ ਆ ਇੱਕ ਇੱਕ। ਚਲ ਫਿਰ ਵੀ ਦੇਖਦੇ ਆ ਕੀ ਕਾਂਡ ਰਚਦੇ ਅੱਗੇ। ਚਲੋ
ਹੋਗੇ ਜੀ। ਲਓ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੁਸੀਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਭਾਈ, ਕਈ ਦਿਨ ਦੀ ਤਿਆਰੀ ਚੱਲ ਰਹੀ ਸੀ ਹਨਾ ਬੇਬੀ ਸ਼ਾਵਰ ਕਰਨ।
ਕੀ ਕਹਿ ਰਹੇ ਆ ਬਿੰਦਾ ਸਿੰਘ? ਬਿੰਦਾ ਕਹਿੰਦਾ ਆਪਣੇ ਆਪ ਨੂੰ, ਗਾਹਾਂ ਵੀ ਦੇਖ ਲਓ, ਸੁਣਾ ਤਾਂ ਨਹੀਂ ਮੈਂ। ਕਹਿੰਦਾ ਅੱਜ ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ, ਬੇਬੀ ਸ਼ਾਵਰ ਦੀਆਂ ਚੱਲ ਰਹੀਆਂ ਤਿਆਰੀਆਂ, ਹਲਵਾਈ ਲੱਗਿਆ ਉਹ ਨਵਾਂ। ਉਹ ਏਦਾਂ ਕਿ ਹਫਤੇ ਦਾ ਬੇਹਾ ਬਲੌਗ ਚੱਲਦਾ ਆ, ਹੈ ਪੰਦਰਾਂ ਦਿਨ ਹੋ ਗਏ ਤੁਹਾਨੂੰ ਸ਼ਾਵਰ ਮਨਾਉਂਦਿਆਂ ਨੂੰ, ਉਹ ਤੁਹਾਡੇ ਸ਼ਾਵਰ ਦਾ ਢੂਹਾ ਸਰਾਣੇ ਆਇਆ ਹਜੇ ਤੱਕ। ਘਰ ਵਾਲੇ ਨੂੰ ਪੁੱਛ ਕੇ ਬਲੌਗ ਪਾ ਲੈਂਦਾ ਵੀ ਉਹਨੇ ਕਿਹੜਾ ਪਾਇਆ ਆ। ਆਹ ਕੀ ਚੱਕਰ, ਇੱਕ ਦਿਨ ਤੇ ਉਹ ਬਲੌਗ ਸੱਟਦੇ ਆ, ਇੱਕ ਦਿਨ ਤੇ ਉਹ ਬਲੌਗ ਸੱਟਦੇ ਆ ਤੁਸੀਂ। ਘਰ ਇੱਕੋ ਹੀ ਘਰ ਦੇ ਵਿੱਚੋਂ ਦੋ ਬਲੌਗ ਬਣ ਕੇ ਡਿੱਗਦੇ ਆ ਤੁਹਾਡੇ। ਵਾਹ ਤੁਹਾਡੇ ਬਾਹਲੇ ਸਕੀਮੀਓ, ਪੈਸੇ ਦੀ ਮਸ਼ੀਨ ਲਾਈ ਸਮਝਿਓ ਤੁਸੀਂ ਤਾਂ ਯੂਟਿਊਬ ਨੂੰ। ਕੋਈ ਹੋਰ ਕੰਮ ਕਰ ਲਓ, ਕੋਈ ਹੋਰ ਧੰਦੇ ਲੱਗ ਜਾ, ਪਰ ਨਹੀਂ, ਆਹ ਵਿਹਲੀ ਪੈਸਿਆਂ ਦੀ ਮਸ਼ੀਨ ਲੱਭੀ ਹੋ ਛਾਪਣੇ ਨੂੰ ਇਹਨਾਂ ਨੂੰ। ਇੱਕੋ ਬੇਹੇ ਬੇਹੇ ਬਲੌਗ ਲਾ ਲਾ ਕੇ ਭੇਜੀ ਜਾਂਦੇ ਆ। ਐਤਵਾਰ ਦਾ ਦਿਨ ਆ ਜੀ, ਹੁਣ ਦੇਖ ਲਓ ਮੁੜ ਕੇ ਐਤਵਾਰ ਆ ਚੁੱਕਾ ਹੈ ਅੱਜ।
ਛਿੜ ਗਿਆ ਜੀ। ਪਹਿਲਾਂ ਅਸੀਂ ਟੈਂਟ ਦਾ ਕੈਂਸਲ ਕਰਤਾ ਤਾ ਕੰਮ। ਟੈਂਟ ਸਾਡੀ ਸਲਾਹ ਤੀ ਵੀ ਦੋ ਕੁ ਚਾਨਣੀਆਂ ਮੂਹਰੇ ਲਾ ਲਾਂਗੇ, ਫੇਰ ਮੀਂਹ ਪਈ ਜਾਂਦਾ ਤਾ ਜੀ, ਹੁਣ ਰੋਜ਼ੇ ਮੀਂਹ।
ਦੇਖ ਲਓ ਜੀ, ਹੁਣ ਕਹਿੰਦਾ ਟੈਂਟ ਪਹਿਲਾਂ ਅਸੀਂ ਕਰ ਦਿੱਤਾ ਸੀ ਕੈਂਸਲ, ਹੁਣ ਫੇਰ ਸਲਾਹ ਬਣ ਗਈ, ਕਹਿੰਦਾ ਮੀਂਹ ਮੂੰਹ ਪਈ ਜਾਂਦਾ ਸੀ। ਕਹਿਣ ਦਾ ਮਾ ਭਾਵ ਇਹ ਆ, ਜਿਹੜਾ ਮੀਂਹ ਮੂੰਹ ਕਹਿੰਦਾ ਇਹ ਉਦੋਂ ਦਾ ਇਹਨਾਂ ਨੇ ਬੇਬੀ ਸ਼ਾਵਰ ਮਨਾਇਆ ਜਦ ਕਿ ਪੰਜਾਬ ਦੇ ਵਿੱਚ ਹੜ੍ਹ ਦਾ ਮਾਹੌਲ ਚੱਲਦਾ ਪਿਆ ਸੀਗਾ। ਜਦ ਸਾਰੇ ਕਹਿੰਦੇ ਸੀਗੇ ਵੀ ਮੀਂਹ ਹਟ ਜਾਵੇ, ਵੀ ਮੀਂਹ ਹਟ ਜਾਵੇ, ਹਨਾ, ਸਾਰੇ ਅਰਦਾਸਾਂ ਕਰਦੇ ਸੀ, ਕੋਈ ਨਿਆਜ਼ਾਂ ਪਾਉਂਦਾ ਸੀ, ਕੋਈ ਖਵਾਜਾ ਪੀਰ ਨੂੰ ਮੰਨਦਾ ਸੀ, ਅਰਦਾਸਾਂ ਕਰਦਾ ਸੀਗਾ ਵੀ ਖਵਾਜਾ ਪੀਰ ਮੀਂਹ ਹਟਾ ਦੇ, ਵੀ ਜਿਨ੍ਹਾਂ ਦੇ ਘਰ ਡੁੱਬੇ ਆ ਜਾਂ ਉਹ ਹੋਏ ਆ ਵੀ ਹੜ੍ਹਾਂ ਦੇ ਵਿੱਚ ਫਸਲਾਂ ਹੋਈਆਂ ਆ, ਵੀ ਸਾਰੇ ਆਪਣੀਆਂ ਫਿਰ ਤੋਂ ਆਪਣੇ ਤਰੀਕੇ ਦੇ ਨਾਲ ਆ ਸਕਣ। ਲੋਕੀ ਤਾਂ ਉੱਥੇ ਮੈਂ ਕਹਿੰਦੀ ਹਾਂ ਜੀ ਮਾਰੋ ਮਾਰ ਪਹੁੰਚਿਆ ਸੀਗਾ, ਸਾਰਾ ਪੰਜਾਬ ਇਕੱਠਾ ਹੋਇਆ ਸੀ। ਉਦੋਂ ਇਹਨਾਂ ਦੇ ਘਰ ਦੇ ਵਿੱਚ ਕੀ ਚੱਲਦਾ ਸੀਗਾ? ਫਿੱਟ ਲਾਉਣ ਵਾਲਿਆਂ ਦੇ ਬੇਬੀ ਸ਼ਾਵਰ ਦੀਆਂ ਤਿਆਰੀਆਂ, ਟੈਂਟ ਦੀਆਂ ਤਿਆਰੀਆਂ। ਦੇਖ ਲਓ, ਇਹ ਆ ਪੰਜਾਬ ਦੇ ਹਸਤੀਆਂ, ਮਹਾਨ ਹਸਤੀਆਂ।
ਜਿਨ੍ਹਾਂ ਨੂੰ ਆਪਣੇ ਪੈਸੇ ਤੋਂ ਛੁੱਟ ਹੋਰ ਕੁਝ ਦਿਸਦਾ ਨਹੀਂ, ਤਾਂ ਹੀ ਤਾਂ ਦੋ ਬਲੋਗਾਂ ਵਿੱਚ ਕਹੀ ਗਈ ਆ। ਹੁਣ ਹੜ੍ਹਾਂ ਦਾ ਥੋੜਾ ਜਿਹਾ ਮਾਹੌਲ ਨਾਰਮਲ ਹੋ ਗਿਆ ਆ, ਇਸ ਕਰਕੇ ਚਲੋ ਖੁਸ਼ੀਆਂ ਤਾਂ ਮਨਾਉਣੀਆਂ ਹੀ ਆ। ਆਹ ਆ ਦੇਖ ਲਓ ਜੀ ਤੁਸੀਂ ਇਹਨਾਂ ਦੇ ਹਾਲ। ਮੈਂ ਕਹਿੰਦੀ ਇਹ ਤਾਂ ਜੀ ਬਾਹਲੇ ਭੈੜੇ ਹੋਏ ਫਿਰਦੇ ਆ। ਆ ਬਿਜਲੀਆਂ ਬੁਜਲੀਆਂ ਲਵਾਓ ਇਹਨਾਂ ਦੇ ਦਿਮਾਗ ਨੂੰ, ਤਾਂ ਮਾੜੇ ਜਿਹੇ ਸੈੱਟ ਹੋਣੇ ਆ ਇਹ। ਨਹੀਂ ਫਿਰ ਤਾਂ ਬਈ ਔਖਾ ਹੀ ਹੈ ਕੰਮ ਇਹਨਾਂ ਦਾ, ਕਿਉਂਕਿ ਪੈਸੇ ਦੇ ਪਿੱਛੇ ਪਾਗਲ ਹੋਏ ਫਿਰਦੇ ਆ। ਹੁਣ ਟੈਂਟ ਲੱਗਦਾ ਹੈ। ਉਹ ਟੈਂਟ ਕਾਹਤੇ ਲਵਾਉਣਾ ਤੁਸੀਂ, ਇਹ ਵੀ ਦੱਸ ਦੇ ਮੈਨੂੰ ਭੜੂਆ, ਕਾਹਤੇ ਟੈਂਟ ਕਾਹਤੇ ਲੱਗਾ ਲਾਣ? ਕਰਨਾ ਤਾਂ ਤੁਸੀਂ ਉਹੀ ਕੁਛ ਆ, ਕੇਕ ਸਮੋਸਾ। ਅੰਦਰੇ ਬਿਠਾ ਕੇ ਖੁੱਡੇ ਜਿਹੇ ਚ ਬਾੜ ਕੇ ਤੁਸੀਂ ਕੇਕ ਕੱਟ ਲਿਆ, ਟੈਂਟ ਕਾਹਤੇ ਲਾਇਆ? ਦਿਖਾ ਲੈਣਾ ਇਹਨੂੰ। ਕੀ ਗੱਲ, ਵਿਆਹ ਧਰਿਆ ਇੱਥੇ? ਦੋ ਕੁਰਸੀਆਂ ਤੇ ਬਿਠਾ ਕੇ ਤੁਸੀਂ ਐਨ ਕੇਕ ਕੱਟਤਾ।
ਤੇ ਹੈ ਇੱਧਰ ਚਟਣੀ ਚੁਟਣੀ ਜੀ ਬਣਾਤੀ। ਅੱਛਾ, ਚਟਣੀ ਨਹੀਂ, ਇਹ ਤਾਂ ਮਿਰਚਾਂ ਹੀ ਆ। ਮਿਲੋ ਜੀ ਇੱਧਰ ਬਾਈ ਨੂੰ। ਹੋਰ ਬਾਈ ਜੀ, ਕੀ ਹਾਲ ਆ? ਠੀਕ ਆ ਜੀ, ਠੀਕ ਆ ਮਹਾਰਾਜ।
ਕਹਿੰਦਾ ਆਜੋ ਜੀ ਚਲੀਏ ਤੁਹਾਨੂੰ ਹਲਵਾਈ ਕੋ। ਪਹਿਲਾਂ ਇੱਕਦਮ ਤਾਂ ਮੇਰਾ ਮੱਥਾ ਠਣ ਗਿਆ ਵੀ ਲੈ ਵੀ ਹਲਵਾਈ ਤਾਂ ਆਪਣਾ ਜਾਣਿਆ ਪਛਾਣਿਆ ਲੱਗਦਾ ਨੇਤਰ ਸਿਓ। ਚਲੋ ਦੇਖਦੇ ਹਾਂ ਜਾ ਕੇ ਕੱਛਾ ਪਾ ਕੇ ਉਹ ਵੀ ਬੈਠਾ ਹੋਣਾ ਕੜਛੀਆਂ ਫੇਰਨ। ਜਦ ਲੈ ਕੇ ਪਹੁੰਚਿਆ, ਕੈਮਰਾ ਮਾਰਿਆ, ਇਹ ਤਾਂ ਬੰਦਾ ਭਾਈ ਕੋਈ ਹੋਰ ਹੀ ਨਿਕਲਿਆ। ਆ ਕੀ ਚੱਕਰ ਪੈ ਗਿਆ? ਲਾ ਲੈਂਦਾ ਉਹਨੂੰ ਹਲਵਾਈ ਸਾਹਿਬ ਨੂੰ, ਘਰੇ ਵੀ ਤਾਂ ਕੜਛੀਆਂ ਮਾਰਦਾ ਹੀ ਆ ਉਹ, ਤੁਹਾਡੇ ਵੀ ਇੱਥੇ ਮਾਰ ਦਿੰਦਾ, ਕੀ ਫਰਕ ਪੈਣਾ ਸੀ? ਤਾਂ ਕੋਈ ਫਰਕ ਨਹੀਂ ਸੀ ਪੈਣਾ। ਉਹ ਚਾਰ ਪੈਸੇ ਬਚ ਜਾਂਦੇ ਤੁਹਾਡੇ, ਜਿੱਦਾਂ ਤੁਸੀਂ ਆਪਣੇ ਸਰਬਜੀਤ ਚਾਚੇ ਦੀ ਭਤੀਜੀ ਲਿਆ ਕੇ ਪਾਰਲਰ ਲਵਾਇਆ ਨਾ, ਕਰਾਇਆ, ਸਾਰੇ ਪਾਰਲਰ ਦਾ ਮੇਕਅਪ ਤੋਂ ਫ੍ਰੀ ਚ ਕਰਾਇਆ, ਉਹਦੀ ਆਪਣਾ ਸਹੁਰਾ ਲਾ ਲੈਂਦਾ ਹੱਥੇ ਹਲਵਾਈ ਨੂੰ। ਵਾਕਈ ਮੈਂ ਕਹਿੰਦੀ ਇਹ ਕੰਮ ਸਹੀ ਨਹੀਂ ਲੱਗਾ ਤੁਹਾਡਾ, ਐਵੇਂ ਚਾਰ ਪੈਸੇ ਤੁਹਾਡੇ ਉੱਧਰ ਚਲ ਗਏ ਆ। ਪਰ ਨਹੀਂ, ਸ਼ਗਨਾਂ ਦੇ ਵਿੱਚੋਂ ਤੁਸੀਂ ਸਾਰੇ ਭਟੂਰ ਲਾਣੇ ਆ। ਹਾਂ, ਸਾਰਾ ਪਤਾ ਸਾਨੂੰ, ਇਹ ਵੀ ਕੋਈ ਯਾਰ ਦੋਸਤ ਲੱਗਾ ਹੋਣਾ ਤੁਹਾਡਾ।
ਦੇਖ ਕੇ ਯਾਦ ਆ ਗਿਆ ਭਾਈ, ਇੱਕ ਕਿਲੋ ਮਠਿਆਈ ਵੀ ਲੈ ਕੇ ਜਾਣੀ ਆ, ਬਰਫੀ ਵੀ। ਬਰਫੀ ਕਿਹੜੀ ਲਈਏ?
ਬੋਲੇ ਤਾਂ ਕਿਆ ਬੋਲੇ ਹਮ, ਬਤਾਈਏ ਆਪ ਸਭ। ਮੈਨੂੰ ਤਾਂ ਇਹ ਭਾਈ ਸਲੇਡਾ ਹੀ ਲੱਗਦਾ। ਹਜੇ ਹੁਣ ਤਾਂ ਕੈਮਰਾ ਇਹਨੇ ਹਲਵਾਈਆਂ ਕੋ ਮਾਰਿਆ ਸੀਗਾ, ਆ ਹੁਣ ਇੱਕਦਮ ਚ ਮੈਂ ਕਹਿੰਦੀ ਸ਼ਿਫਨ ਹੋ ਗਏ, ਸਲੇਡੇ ਦੀ ਤਰ੍ਹਾਂ ਉੱਥੇ ਪਹੁੰਚ ਗਿਆ ਇਹ। ਆ ਦੇਖੋ ਆਪਣੇ ਹੋਟਲ ਵਾਲੇ ਕੋਲ, ਉੱਥੇ ਵੀ ਜਾ ਕੇ ਐਟਮਾਂ ਘੱਟ ਲੱਗਦੀਆਂ ਬਾਈ ਅੱਜ। ਉਹ ਲੈਣਾ ਤਾਂ ਕੇਕ ਆਇਆ, ਇੱਕ ਡੱਬਾ ਤੇ ਬਰਫੀ ਦਾ ਲੈਣਾ, ਬਸ ਇੱਕੋ ਹੀ ਪੀਸ ਘੁਮਾ ਦੇਣਾ ਤੁਸੀਂ ਸਾਰਿਆਂ ਦੇ ਮੂੰਹਾਂ ਨੂੰ। ਹੈਂ, ਐਟਮਾਂ ਘੱਟ ਲੈਣੀਆਂ ਕਰਦਾ ਤੇ ਏਦਾਂ ਜਿੱਦਾਂ ਕੱਲੇ ਕੱਲੇ ਜੀ ਨੂੰ ਇੱਕ ਇੱਕ ਡੱਬਾ ਦੇਣਾ ਹੁੰਦਾ। ਨਾ ਨਾ ਨਾ, ਐਨੇ ਤਾਂ ਨਹੀਂ ਤੁਸੀਂ ਲੱਗਦੇ ਸ਼ਾਹੂਕਾਰ, ਕੰਜੂਸ ਤਾਂ ਵਾਲੇ ਹੀ ਆ। ਛੱਡ ਤੂੰ ਬਰਫੀ ਨੂੰ, ਪਤੀਸਾ ਲੈ ਜਾ, ਸਹੀ ਆ, ਇਹੀ ਲੈ ਲੈ ਜਾ ਕੇ ਖਿਲਾਰੇ ਸਾਰਿਆਂ ਨੂੰ, ਮੂੰਹੇ ਮਿੱਠਾ ਕਰਨਾ। ਉਧਰ ਖੰਡ ਵੀ ਹੈਗੀ ਹੋਣੀ ਆ ਘਰੇ ਤੁਹਾਡੇ, ਉਹੀ ਲੈ ਜਾਂਦੀ। ਸਭ ਤੋਂ ਬੈਸਟ ਆਪਸ਼ਨ ਦਿੰਨੀ ਆ ਤੈਨੂੰ, ਪੈਸੇ ਬਚ ਜੂਗੇ ਤੇਰੀ ਜੇਬ ਦੇ। ਆ ਪਤੀਸਾ ਲੈ ਜਾ। ਉੱਦਾਂ ਵੀ ਸਾਰੇ ਕਿਤੇ ਪਤੀਸਾ ਹੀ ਲੈ ਕੇ ਗਏ ਸੀ ਰੱਖੜੀਆਂ ਨੂੰ। ਆਏ ਹਾਏ, ਹੁਣ ਕਹਦੇ ਬਰਫੀ, ਪਤੀਸਾ ਲੈ ਕੇ ਜਾਓ।
ਹੈ ਪ੍ਰਾਹੁਣਾ ਸਾਹਿਬ, ਆਪੇ ਕਾਇਮ ਹੋਣਾ ਪੈਣਾ ਜੀ ਆਪਾਂ ਨੂੰ।
ਹਾਂ, ਅੱਜ ਆਪੇ ਬਣਨਾ ਪੈਣਾ। ਚੱਲ ਆ ਪੌੜੀ ਭਾਈ ਗਿੰਦੂ।
ਹਾਂਜੀ, ਚੱਲ ਪਈਆਂ ਜੀ ਤਿਆਰੀਆਂ ਬੇਬੀ ਸ਼ਾਵਰ ਦੀਆਂ। ਨਹੀਂ ਹਜੇ ਇਹਨਾਂ ਦੀ ਅਕੋਰਡਿੰਗ, ਬਲੌਗ ਦੇ ਅਕੋਰਡਿੰਗ ਬੇਬੀ ਸ਼ਾਵਰ ਦੀਆਂ ਨਹੀਂ ਤਿਆਰੀਆਂ, ਟੈਂਟ ਦੀਆਂ ਤਿਆਰੀਆਂ। ਪਰ ਮੈਨੂੰ ਇੱਕ ਨਹੀਂ ਗੱਲ ਸਮਝ ਲੱਗੀ, ਇਹ ਟੈਂਟ ਲਾਈ ਕਾਹਤੇ ਜਾਂਦੇ ਆ? ਬਾੜਿਆ ਤੇ ਇਹਨਾਂ ਨੇ ਸਾਰੇ ਨੂੰ ਉਸੇ ਖੁੱਡੇ ਵਿੱਚ ਸੀਗਾ, ਆਪਾਂ ਦੇਖ ਹੀ ਲਿਆ ਬਲੌਗ ਦੇ ਵਿੱਚ। ਹੁਣ ਕਹਿੰਦਾ ਆਪੇ ਸਿੱਧੇ ਹੋਣੇ ਪੈਣਾ। ਹਾਂ ਬਈ, ਤੂੰ ਤਾਂ ਬਾਲ ਹੀ ਸਿੱਧਾ ਰੱਖਿਆ ਤੇਰੀ ਜਨਾਨੀ ਨੇ ਜਲੇਬੀ ਵਾਂਗੂ। ਹੁਣ ਦੇ ਲਾ ਪ੍ਰਾਹੁਣਾ ਸਾਹਿਬ ਜੀ, ਆਪਾਂ ਨੂੰ ਆਪੇ ਕਰਨਾ ਪੈਣਾ। ਲਾਓ ਪ੍ਰਾਹੁਣੇ ਨੂੰ, ਪ੍ਰਾਹੁਣੇ ਵਿਚਾਰੇ ਚੰਗੇ ਆ, ਤੀਏ ਦਿਨ ਬੜੇ ਜਾਂਦੇ ਆ ਉਹ ਵੀ, ਚਾਹੇ ਜੇਠ ਦਾ ਹੋਵੇ, ਕਿਸੇ ਦਾ ਹੋਵੇ, ਕਿਸੇ ਦਾ ਹੋਵੇ, ਚਾਹੇ ਕੇਕ ਕੱਟ ਪਤਾ ਹੈਗਾ, ਕੱਟਣਾ ਤਾਂ ਕੇਕ ਹੀ ਆ ਇਹਨਾਂ ਨੇ, ਨਾਲ ਸਮੋਸਾ ਪੇਸਟੀ।
ਠੀਕ ਆ। ਉਧਰ ਵਿਚਾਰਾ ਮੇਰਾ ਭਾਜੀ ਦੇਖੀ ਧੁੱਪ 'ਚ ਖੜਾ ਹੋਇਆ ਪਿਆ, ਵਾਹਿਗੁਰੂ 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 ਦੇਖੀ।
ਇਹ ਮੈਂ ਆਪ ਸੋਚਾਂ ਨੀ ਕੁੜੇ, ਆਹ ਕਿੱਥੇ ਗਈ ਚਤਰੋ? ਇਹ ਮੈਂ ਕਿਹਾ ਦਿਸੀ ਨਹੀਂ, ਅੱਧਾ ਬਲੌਗ ਲੰਘ ਗਿਆ। ਇਹਦੇ ਬਿਨਾਂ ਤਾਂ ਬਲੌਗ ਥੋੜਾ ਖਾਲੀ ਖਾਲੀ ਲੱਗਦਾ, ਮੈਨੂੰ ਪਤਾ ਤੁਹਾਨੂੰ ਵੀ ਹੈ ਨਾ। ਆ ਗਈ ਆ ਮੇਨ ਕਿਰਦਾਰ ਆਪਣਾ ਜਾਸਮੀਨ ਉਰਫ ਚਤਰੋ। ਪੰਪ ਦੇਣ ਨੂੰ ਤਾਂ ਇੱਕ ਨੰਬਰ ਆ ਇਹ। ਹੁਣ ਦੇਖ ਲਾ ਆਪਣੇ ਜਵਾਈ ਨੂੰ ਕਿੱਦਾਂ ਲੱਗੀ ਆ ਪੰਪ ਦੇਣ। ਹਾਏ ਨੀ ਮੇਰਾ ਭਾਜੀ ਵਿਚਾਰਾ ਕੱਲਾ ਹੀ ਲੱਗਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੱਲਾ ਹੀ ਲੱਗਾ ਵਿਚਾਰਾ। ਸ਼ਾਬਾਸ਼ ਏ ਤੇਰੇ, ਪੰਪ ਦੇ ਦੇ, ਪੰਪ ਦੇ ਦੇ ਨਾ, ਸਾਰੇ ਤੋਂ ਕੰਮ ਕਢਾਣਾ ਇਹਨੂੰ ਬਹੁਤ ਚੰਗੀ ਤਰ੍ਹਾਂ ਆਂਦਾ। ਸਾਰਾ ਟੱਬਰ ਇਸੇ ਕਰਕੇ ਤਾਂ ਮੋਹਰੇ ਲਾਇਆ ਹੋਇਆ ਇਹਨੇ। ਆਏ ਹਾਏ।
ਜੀ ਕਹਿੰਦੇ ਤੇ ਘਰ ਟੈਂਟ ਨਹੀਂ ਲਾਉਣਾ, ਬਾਬਿਆਂ ਨੇ ਟੈਂਟ ਲਵਾਏ ਦਿੱਤਾ ਹੈ। ਮੰਮੀ, ਮੈਂ ਕਿਹਾ ਇਹ ਕਹਿੰਦੇ ਤੇ ਵੀ ਟੈਂਟ ਨਹੀਂ ਲਾਉਣਾ, ਮੈਂ ਕਿਹਾ ਮਾਂ
ਉਹ ਤਾਂ ਪਾਣੀ ਹੋਣਾ, ਪਾਣੀ ਹੋਣਾ।
ਹੈ ਮੰਮੀ, ਬਾਬੇ ਦੀ ਮੈਂ ਨਾ ਟੈਂਟ ਲੱਗੇਗਾ। ਹੈ ਮੰਮੀ, ਉਹ ਹੱਥ ਦਾ ਸਿਰ ਚੋਂ ਕੱਢ ਲਾ, ਕਾਹਨੂੰ ਜੂਆਂ ਖੁਰਕੀ ਜਾਂਦੀਆਂ ਤੂੰ? ਸੂਟ ਲਾਲੋ ਲਾਲ ਪਿਆ, ਲਾਲੋ ਲਾਲ। ਮੈਂ ਸੋਚਿਆ ਜਦੋਂ ਬੇਬੀ ਸ਼ਾਵਰ ਉਦੋਂ ਯਾਰ ਲੁੱਕਾ ਵਾਲਾ ਦੇਖਣੇ ਨੂੰ ਮਿਲੂਗਾ, ਪਰ ਨਹੀਂ, ਇਹ ਲਾਲੋ ਲਾਲ ਪਹਿਲੇ ਹੀ ਬਣੀ ਫਿਰਦੀ ਆ। ਸਹੀ ਗੱਲ ਆ। ਤੇ ਹੁਣ ਬਾਬਿਆਂ ਨੇ ਟੈਂਟ ਲਵਾਏ ਦਿੱਤਾ, ਗਲਤ ਗੱਲ ਆ। ਇੱਥੇ ਮੈਂ ਤੈਨੂੰ ਗਲਤ ਕਹੂੰਗੀ, ਟੈਂਟ ਬਾਬਿਆਂ ਨੇ ਨਹੀਂ ਲਵਾਏ, ਤੈਂ ਲਵਾਇਆ। ਤੇਰੇ ਮੋਹਰੇ ਕਿਹਦੀ ਚੱਲਦੀ ਆ? ਤੇਰੇ ਮੋਹਰੇ ਤਾਂ ਤੇਰੇ ਸਾਰੇ ਟੱਬਰ ਮਾਂ ਕੇ ਪੇਕਿਆਂ ਦੀ ਨਾ ਚੱਲੇ, ਸਹੁਰਿਆਂ ਦੀ ਨਾ ਚੱਲੇ, ਉਹ ਤੇਰੇ ਪਤੀ ਦੇਵ ਦੀ ਨਹੀਂ ਚੱਲਦੀ ਤੇਰੇ ਮੋਹਰੇ, ਬਾਬਿਆਂ ਦੀ ਕੀ ਚੱਲਣੀ ਆ? ਠੀਕ ਆ, ਤੂੰ ਆਪ ਕਹਿ ਕੇ ਲਵਾਇਆ। ਤੂੰ ਤਾਂ ਆਪਣੇ ਟੱਬਰ ਨੂੰ ਜੇ ਕਹਿ ਦੇਵੇਂ ਦਿਨ ਮੈਂ ਤਾਂ ਦਿਨ, ਜੇ ਉਹ ਕਹਿ ਦੇਵੇ ਰਾਤ ਆ ਤਾਂ ਰਾਤ ਆ। ਤੇ ਤੇ ਇੱਥੇ ਤੱਕ ਉਹ ਚਾਬੀ ਵਾਲੇ ਗੁੱਡੇ ਬਣਾਏ ਪਏ ਆ, ਤੇ ਘਰ ਵਾਲਾ ਤਾਂ ਤੇਰਾ ਬਿਨਾਂ ਚਾਬੀ ਵਾਲਾ ਗੁੱਡਾ ਹੀ ਆ।
ਮੇਰਾ ਹੁਣ हमने अभी तो जी वो टेबल लगाने हैं यहाँ पे है और उस पे कपड़ा
ਹਾਂ, ਉਹ ਸਾਰੇ ਵੀ ਆਣੇ ਵਾਲੇ ਆ।
ਵੜ ਗਈ ਜੀ, ਵੜ ਗਈ। ਇਹਦੇ ਵਿੱਚ ਵੀ ਮੈਂ ਕਹਿੰਦੀ ਇਹ ਝੁੱਡੂ ਨਾਥ ਜੀ ਹਿੰਦੀ ਵਾਲੀ ਭੈਣ ਜੀ ਬੜੀ ਫਿਰਦੀ ਆ। वो टेबल भी लगाने वाले हैं, वो बर्तन भी धोने वाले हैं, ਭਾਂਡੇ ਭਾਂਡੇ ਵੀ ਧੋਣੇ ਵਾਲੇ हैं। ਆ ਗਈ ਜੀ, ਆ ਗਈ। ਉਹਦਾ ਦੂਜੇ ਦਾ ਇੱਕ ਗਾਣਾ ਸੀਗਾ ਅੰਗਰੇਜ਼ੀ ਵਾਲੀ ਮੈਂ ਭੈਣ ਜੀ, ਕਿਹਦਾ ਸੀ? ਕੁਲਵਿੰਦਰ ਬਿੱਲੇ ਦਾ, ਅੰਗਰੇਜ਼ੀ ਵਾਲੀ ਭੈਣ ਜੀ ਮੈਡਮ। ਇਹਦੇ ਵਿੱਚ ਤਾਂ ਹਿੰਦੀ ਵਾਲੀ ਭੈਣ ਜੀ ਵੜ ਗਈ, ਹਿੰਦੀ ਵਾਲੀ ਲੱਗ ਗਿਆ ਵੀ ਹਿੰਦੀ ਬੋਲਣ। ਤੇ ਆਹ ਚਤਰੋ ਕਹਿੰਦੀ ਤੂੰ ਵੀ ਤਿਆਰ ਹੋ ਜਾ, ਸਹੁਰੇ ਆਉਣ ਵਾਲੇ ਆ ਤੇਰੇ ਮੇਨ ਨਾਨਕੇ।
ਨਾਨਕਿਆਂ ਤੇ ਤਾਂ ਨਾ ਆਪਣਿਆਂ ਤੇ ਇਹ ਸਹੁਰਿਆਂ ਤੇ, ਸੋਰੀ ਸੋਰੀ ਕਹਿ ਸਹੁਰੇ ਕਹਿ ਹੋ ਗਏ, ਮਾਲਾ ਵਾਲਿਆਂ ਨੂੰ ਤਾਂ ਨਾ ਇਹ ਹਰ ਟਾਈਮ ਮੋਹਰੇ ਰੱਖਦੀ ਆ। ਦੇਖ ਲਓ ਤੁਸੀਂ ਹੁਣ ਇਹ ਪੀਸ ਤਾਂ ਇਹਨਾਂ ਨੇ ਨਾ ਇਹਦੇ ਬੇਬੀ ਸ਼ਾਵਰ 'ਚ ਤੁਸੀਂ ਇੱਕ ਗੱਲ ਨੋਟ ਕੀਤੀ, ਸਾਰਿਆਂ ਨੂੰ ਕੱਲਾ ਕੱਲਾ ਪੇਪਰ ਜਿਹਾ ਫੜਾਇਆ ਸੀ, ਨਾਨਾ ਮਾਮਾ ਮਾਮੀ ਮਦਰ ਮੂਦਰ ਨਾ, ਉਦਾਂ ਪਤਾ ਨਹੀਂ ਸੀ ਲੱਗਣਾ ਕੌਣ ਕਿਹੜਾ ਆ, ਜਿਹੜਾ ਐ ਪਰਚੀਆਂ ਜਿਹੀਆਂ ਫੜਾਤੀਆਂ ਐ ਖੜਾਤੀਆਂ ਫੜ ਕੇ ਸਾਰਿਆਂ ਦੀਆਂ। ਇਹਨੂੰ ਹਜੇ ਐਂਡ ਨਾ ਸਮਝਿਓ ਤੁਸੀਂ ਬੇਬੀ ਸ਼ਾਵਰ ਨੂੰ, ਤੁਹਾਨੂੰ ਮੈਂ ਦੱਸਾਂ ਦੋ ਤਿੰਨ ਬਲੌਗ ਹਜੇ ਤੇ ਹੋਰ ਆਣੇ ਆ, ਦੇਖਿਓ ਤੁਸੀਂ ਕਿਆ ਖੇਡਿਆ, ਕਿਆ ਕੀਤਾ, ਕਿੰਨੇ ਕੀ ਫੜਾਇਆ, ਕਿੰਨੇ ਕਿੰਨਾ ਸਮੋਸਾ ਖਾਧਾ। ਹੁਣ ਆ ਆਣਾ ਫਿਰ ਜਿਹੜੀ ਇਹਨਾਂ ਨੇ ਆਹ ਪੈਸੇ ਲਾਏ ਹੋਣੇ ਨਾ, ਖਰੀਦੇ ਹੋਣੇ, ਕਿੰਨੇ ਸਮੋਸਿਆਂ ਦੇ ਲਾਏ ਪੈਸੇ, ਕਿੰਨੇ ਟੈਂਟ ਤੇ ਲੱਗੇ ਪੈਸੇ, ਉਹ ਵੀ ਗਿਣਤੀ ਆਈ। ਲੈ ਬਲੌਗ ਹਜੇ ਖਤਮ ਨਹੀਂ ਹੋਇਆ, ਐਂਡ ਨਹੀਂ ਹੈਗਾ ਹਜੇ, ਬਾਕੀ ਆ ਫਿਲਮ ਦੇਖਿਓ ਨਾਲ ਦੀ ਨਾਲ। ਇਹ ਤਾਂ ਜੀ ਇਹਨਾਂ ਦਾ ਹੋ ਗਿਆ ਹਜੇ, ਇਹਨਾਂ ਦੀਆਂ ਹਜੇ ਹੋਰ ਚੱਲੀ ਜਾਣੀਆਂ। ਹੁਣ ਆਪਾਂ ਗੱਲ ਕਰਦੇ ਹਾਂ ਮੇਨ ਮਹਿਕ ਦੀ।
ਮੈਂਟਲੀ ਇਹ ਅਪਸੈਟ ਵੀ, ਮਤਲਬ ਪਾਗਲ ਵੀ ਹੋ ਸਕਦੀ ਆ, ਕਿਉਂਕਿ ਇੰਨੀ ਜ਼ਿਆਦਾ ਮੇਰੇ ਬ੍ਰੇਨ 'ਤੇ ਸਟ੍ਰੈਸ ਹੈਗੀ।
ਜਿਵੇਂ ਕਿ ਤੁਹਾਨੂੰ ਪਤਾ ਜਿਹੜੇ ਸਿੱਖੀ ਲਾਈਨ ਦੇ ਵਿੱਚ ਆ, ਇਹਨਾਂ ਦੇ ਬਲੌਗ ਪਹਿਲਾਂ ਆਉਂਦੇ ਹੁੰਦੇ ਸੀਗੇ ਆਪਣੇ ਘਰ ਵਾਲੇ ਦੇ ਨਾਲ, ਆਪਣੀ ਇਹਦੀ ਪੂਰੀ ਫੈਮਿਲੀ ਬਲੌਗ ਬਣਾਉਂਦੀ ਹੁੰਦੀ ਸੀਗੀ। ਮੈਂ ਦੇਖੇ ਵੀ ਆ ਵਿੱਚ ਵਿੱਚ ਕਈ ਬਲੌਗ ਇਹਨਾਂ ਦੇ, ਖਾਸ ਜ਼ਿਆਦਾ ਜਿੱਦਾਂ ਆਪਾਂ ਜ਼ਿਆਦਾ ਤਾਂ ਨਹੀਂ ਦੇਖੇ, ਮੈਂ ਦੇਖੇ ਕਈ ਵਾਰ ਬਿਸਕੁਟ ਬਣਵਾਉਣਗੇ ਇਹ, ਜਾਣੀ ਵਧੀਆ ਫੈਮਿਲੀ ਲੱਗੀ। ਬਲੌਗ ਖੈਰ ਵਧੀਆ ਹੀ ਹੁੰਦੇ ਸੀ ਇਹਨਾਂ ਦੇ, ਕਦੇ ਕੋਈ ਰੈਸਪੀ ਬਣਾ ਲੈਣੀ ਆ, ਕੋਈ ਚੌਲਾਂ ਵਾਲੀ ਰੈਸਪੀ ਬਣਾਉਂਦੇ ਹੁੰਦੇ ਸੀਗੇ ਇਹ, ਇਹਦਾ ਘਰ ਵਾਲਾ ਜਾਂ ਇਹਦੀ ਮੰਮੀ ਨਾਲ ਬਣਵਾਉਂਦੀ ਹੁੰਦੀ ਸੀਗੀ, ਠੀਕ ਆ। ਹੁਣ ਤੁਸੀਂ ਇਹ ਦੇਖੋ, ਕਹਿਣ ਦਾ ਮਤਲਬ ਇਹ ਆ ਜਿੱਦਾਂ ਨਾ ਬਾਕੀ ਬਲੌਗਰ ਜਿੱਦਾਂ ਮੈਕੋ ਢਿੱਲੋਂ ਹੋ ਗਈ, ਦੀਪ ਮਠਾਰੂ ਹੋ ਗਿਆ, ਠੀਕ ਆ, ਇਹਨਾਂ ਨੇ ਬਲੌਗਰਾਂ ਨੇ ਕੀ ਡਰਾਮਾ ਖੇਲਿਆ ਸੀਗਾ ਤਲਾਕ ਦਾ, ਵੀ ਸਾਡਾ ਤਲਾਕ ਹੋਣ ਵਾਲਾ ਜੀ, ਘਰ ਵਾਲੀ ਰੁੱਸ ਕੇ ਪੇਕੇ ਬਹਿ ਜਾਂਦੀ ਆ, ਤਲਾਕ ਹੋਣ ਵਾਲਾ ਆ। ਉਹ ਸੀਗਾ ਮਾਮਲਾ ਸਾਰਾ ਵਿਊ ਖੱਟਣ ਦਾ, ਵੀ ਆਪਾਂ ਵਿਊ ਖੱਟ ਲਈਏ। ਉਹਨੇ ਦੀਪ ਮਠਾਰੂ ਦੀ ਘਰ ਵਾਲੀ ਨੇ ਬਣਾ ਲਿਆ ਇੱਕ ਨਵਾਂ ਚੈਨਲ, ਦੱਸਿਆ ਹੈ ਨਹੀਂ, ਦੱਸੂਗੀ ਜੀ ਦੱਸੂਗੀ, ਉਹ ਚ ਕੱਲੀ ਆਪਣੀ ਕੁੜੀ ਦਿਖਾਈਗੀ। ਚੈਨਲ ਬਣਾ ਕੇ ਰਾਤੋਂ ਰਾਤ ਪਤਾ ਨਹੀਂ ਇਹਨੇ ਕਿੰਨੇ ਵਿਊ ਸਬਸਕ੍ਰਾਈਬਰ ਕਰ ਲਏ, ਚੌਵੀ ਹਜ਼ਾਰ ਤੇ ਸਬਸਕ੍ਰਾਈਬਰ ਇੱਕ ਰਾਤ ਦੇ ਵਿੱਚ। ਉਹ ਦੱਸ ਕੇ ਕੋਈ ਸਾਰਿਆਂ ਨੂੰ ਏਦਾਂ ਹੋ ਜਾਂਦਾ ਵੀ ਤਲਾਕ ਹੋਇਆ ਆ, ਫੇਸ ਵੈਲਿਊ ਹੁੰਦੀ ਆ ਆਪਣੀ, ਉਹ ਪਤਾ ਲੱਗ ਗਿਆ ਵੀ ਦੀਪ ਮਠਾਰੂ ਦੀ ਘਰ ਵਾਲੀ ਆ, ਇਹ ਅਲੱਗ ਚੈਨਲ ਬਣਾ ਲਿਆ, ਠੀਕ ਆ ਜੀ। ਐਦੀ ਮੈਕੋ ਢਿੱਲੋਂ ਨੇ ਕੀਤੀ, ਆਈ ਝੋਨਾ ਵੱਢਣ, ਸਾਡੇ ਚ ਜੀ ਤਲਾਕ ਲੜਾਈ ਹੋਈ ਆ, ਕੋਈ ਇਸ਼ੂ ਚੱਲਦੇ ਆ ਐਦਾਂ ਉਦਾਂ, ਉਹਨੇ ਵੀ ਜੀ ਵਿਊ ਬਹੁਤ ਖੱਟੇ। ਹੁਣ ਜਿਹੜੀ ਆਹ ਗੱਲ ਕਰਦੇ ਆ ਆਪਾਂ ਮਹਿਕ ਦੀ, ਦੇਖੋ ਜੀ ਇਹ ਕੁੜੀ ਇੰਨੀ ਬਿਮਾਰ ਆ, ਪਹਿਲਾਂ ਤਾਂ ਇਹਦਾ ਜੀ ਬਾਹਰੇ ਇਲਾਜ ਚੱਲਦਾ ਰਿਹਾ, ਫਿਰ ਉਧਰ ਨਾ ਸਹੀ ਹੋਈ ਇਹ ਇੱਧਰ ਆ ਗਈ। ਇੱਧਰ ਇਹਦੇ ਵਿੱਚ ਇਹਦੇ ਨਾਲ ਕੋਈ ਇਹਦੀ ਸਹੁਰਾ ਫੈਮਿਲੀ ਕੋਈ ਨਹੀਂ ਹੈਗੀ, ਨਾ ਇਹਦੀ ਪੇਕਿਆਂ ਵੱਲੋਂ ਕੋਈ ਫੈਮਿਲੀ ਆ, ਨਾਲ ਇਹਦੇ ਇਹ ਇਕੱਲੀ ਦੇਖ ਲਓ ਹੁਣ ਬੈਠੀ ਆਪ ਦੱਸ ਰਹੀ ਆ।
ਮੇਰਾ ਇਸ ਟਾਈਮ ਐਵੇਂ ਦਾ ਨੇਚਰ ਨੇਚਰ ਵੀ ਕੀ, ਮੇਰੀ ਕੰਡੀਸ਼ਨ ਐਵੇਂ ਦੀ ਹੋਈ ਹੋਈ ਪਈ ਆ ਕਿ ਇੱਕ ਬੰਦਾ ਪੱਕਾ ਮੇਰੇ 'ਤੇ ਚਾਹੀਦਾ।
ਦੇਖੋ ਹੁਣ ਤੁਸੀਂ, ਇਹ ਆਪ ਖੁਦ ਕੁੜੀ ਕਹਿ ਰਹੀ ਆ ਕਿ ਮੇਰੀ ਮੈਂਟਲੀ ਹਾਲਤ ਕਹਿੰਦੀ ਇੰਨੀ ਕੁ ਖਰਾਬ ਆ ਕਿ ਮੇਰੇ ਨਾਲ ਇੱਕ ਨਾ ਇੱਕ ਜਾਣੇ ਨੂੰ ਚਾਹੀਦਾ ਹੀ ਆ ਵੀ ਮੇਰੇ ਕੋਲ ਕੋਈ ਨਾ ਕੋਈ ਹੋਵੇ। ਕਹਿੰਦੀ ਮੈਂ ਤਾਂ ਨੀਂਦ ਦੀਆਂ ਗੋਲੀਆਂ ਖਾ ਕੇ ਤੇ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਸੋ ਜਾਂਦੀ ਸੀ, ਜਦੋਂ ਉੱਠਦੀ ਸੀ ਮੈਨੂੰ ਰੋਣਾ ਆਉਂਦਾ ਰਹਿੰਦਾ ਸੀ। ਕਹਿੰਦੀ ਹੁਣ ਤਾਂ ਮੇਰੀ ਮੈਂਟਲੀ ਮੈਂਟਲੀ ਵੀ ਜਿਹਦਾ ਦਿਮਾਗ ਇੰਨਾ ਹੋ ਗਿਆ ਨਾ, ਨੈਗੇਟਿਵ ਥੋਟ ਆਉਂਦੇ ਰਹਿੰਦੇ ਆ। ਨੈਗੇਟਿਵ ਥੋਟ ਦਾ ਮਤਲਬ ਹੁੰਦਾ ਵੀ ਆਪਣੇ ਆਪ ਨੂੰ ਕੁਛ ਕਰ ਲੈਣਾ, ਵੀ ਜਾਂ ਮੈਂ ਮਰ ਜਾਵਾਂ ਜਾਂ ਕਿੱਦਾਂ ਵੀ ਆ, ਠੀਕ ਆ, ਵੀ ਮੇਰੇ ਕੋਲ ਇਸ ਕਰਕੇ ਕਹਿੰਦੀ ਕੋਈ ਨਾ ਕੋਈ ਚਾਹੀਦਾ ਹੈ। ਜਿਸ ਜਨ ਘਰ ਵਾਲੇ ਦੀ ਜਾਂ ਨੂੰਹ ਦੀ, ਕਿਸੇ ਬੇਟੀ ਦੀ ਇੰਨੀ ਹਾਲਤ ਖਰਾਬ ਹੋਵੇ, ਕਿੰਨਾ ਜਿਗਰਾ ਹੋ ਸਕਦਾ ਉਸ ਘਰ ਵਾਲੇ ਦੇ ਵਿੱਚ ਜਿਹੜਾ ਇੱਦਾਂ ਦੀ ਕੰਡੀਸ਼ਨ ਦੇ ਵਿੱਚ ਆਪਣੀ ਘਰ ਵਾਲੀ ਨੂੰ ਛੱਡ ਕੇ ਦੂਰ ਰਹਿ ਰਿਹਾ ਆ। ਤੇ ਸੱਸ ਸਹੁਰੇ ਤਾਂ ਇੱਥੇ ਹੀ ਆ ਇਹਦੇ, ਉਹਨਾਂ ਨੂੰ ਚਾਹੀਦਾ ਸੀਗਾ ਆਪਣੀ ਨੂੰਹ ਨੂੰ ਸਾਂਭਣਾ। ਫਿਰ ਵੀ ਉਹ ਇਹ ਆਪਣੀ ਕਿਤੇ ਕਿਸੇ ਫਰੈਂਡ ਸਰਕਲ ਦੇ ਵਿੱਚ ਕਹਿੰਦੇ ਜਿੱਦਾਂ ਸੁਣਨ ਚ ਆਇਆ ਵਾ ਉਹਦੇ ਵਿੱਚ ਰਹਿ ਰਹੀ ਆ। ਨਾ ਇਹਦੇ ਮਾਪੇ ਕੋਲ ਹੈ ਇਹਦੇ, ਠੀਕ ਆ, ਨਾ ਇਹਦੇ ਸੱਸ ਸਹੁਰੇ ਕੋਲ ਆ। ਹਾਲਤ ਦੇਖਣ ਨੂੰ ਪਤਾ ਲੱਗਦਾ ਵੀ ਬਾਕੀ ਬਹੁਤ ਜ਼ਿਆਦਾ ਖਰਾਬ ਆ ਉਹਦੀ। ਕੀ ਮਤਲਬ ਤਾਂ ਕਹਿੰਦੇ ਬਲੌਗਰਾਂ ਦੀ ਜਿਹੜੀ ਜ਼ਿੰਦਗੀ ਆ ਨਾ, ਉਹ ਜੇ ਦਿਖਾਉਂਦੇ ਕੁਛ ਹੋਰ ਆ, ਰੀਅਲ ਲਾਈਫ ਵਿੱਚ ਕੁਛ ਹੋਰ ਹੁੰਦੀ ਆ।
ਵਿੱਚ ਇਹ ਰਹੂਗੀ ਤਾਂ ਇਹਨੇ ਇੱਦਾਂ ਹੀ ਰੋਂਦੀ ਰਹਿਣਾ, ਇਹਨੂੰ ਫਰਕ ਨਹੀਂ ਪਊਗਾ। ਅਤੇ ਫਿਰ ਤਾਂ ਕਰਕੇ ਮੈਂ
ਹਾਏ ਹਾਏ, ਦੇਖੋ ਕਿੰਨੀ ਹੈ ਨਾ ਹਾਲਤ ਇਸ ਕੁੜੀ ਦੀ ਖਰਾਬ ਆ, ਕਿਸ ਮੈਂਟਲੀ ਕੰਡੀਸ਼ਨ ਤੱਕ ਪਹੁੰਚ ਚੁੱਕੀ ਆ। ਬਿਜਲੀਆਂ ਲੱਗਦੀਆਂ, ਕਿੱਧਰ ਇਹ ਸੱਸ ਸਹੁਰੇ ਆ ਇਹਦੇ ਜਾਂ ਕਿੱਦਾਂ ਦਾ ਘਰ ਵਾਲਾ ਆ। ਉਹਨੂੰ ਅੰਦਰੋਂ ਅੰਦਰੋਂ ਆਪਣੇ ਆਪ ਨੂੰ ਹੁੰਦਾ ਨਹੀਂ ਹੈਗਾ ਵੀ ਮੈਂ ਹਾਏ ਆਪਣੀ ਘਰ ਵਾਲੀ ਨੂੰ ਦੇਖਾਂ ਜਾ ਕੇ, ਵੀ ਜਾਂ ਉਹਦੇ ਕੋਲ ਰਹਾਂ ਜਾਂ ਉਹਦਾ ਹੌਸਲਾ ਵਧਾਵਾਂ। ਬਾਹਰੇ ਪੱਕਾ ਹੀ ਆ, ਆ ਵੀ ਸਕਦਾ ਹੀ ਆ, ਪਰ ਨਹੀਂ, ਦੇਖ ਲਾ ਉਹਨਾਂ ਨੂੰ ਇਕੱਲੀ ਨੂੰ ਛੱਡਿਆ ਹੋਇਆ ਇਹਨਾਂ ਨੇ ਆ ਕੁੜੀ ਨੂੰ। ਅੱਗੇ ਤਾਂ ਬਹੁਤ ਇਹਦੇ ਨਾਲ ਸੱਸ ਨੂੰ ਦੋ ਜਣੀਆਂ ਰਲ ਕੇ ਇਹ ਵੀਡੀਓ ਬਣਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਉਹਨਾਂ ਨੂੰ ਵੀ ਕਹਿੰਦੇ ਪੁੱਛਦੇ ਆ ਲੋਕ ਵੀ ਦੱਸੋ ਮਹਿਕ ਕਿੱਥੇ ਆ। ਹੁਣ ਉਹਨਾਂ ਨੇ ਕਹਿੰਦੇ ਚੈਨਲ ਤੇ ਵੀਡੀਓ ਪਾਉਣੀਆਂ ਬੰਦ ਕੀਤੀਆਂ ਹੋਈਆਂ ਆ। ਬਾਹਲੇ ਸਕੀਮੀ ਆ ਉਹ ਵੀ ਚਤਰੋ ਉਹਨਾਂ ਵਾਂਗੂ ਵੀ ਸਾਨੂੰ ਕੋਈ ਪੁੱਛੇ ਨਾ। ਕਈ ਤਾਂ ਏਦਾਂ ਵੀ ਕਹਿੰਦੇ ਵੀ ਹੋ ਸਕਦਾ ਇਹਨਾਂ ਦਾ ਤਲਾਕ ਹੋ ਗਿਆ ਹੋਵੇ, ਕਿਉਂਕਿ ਜਦ ਏਦਾਂ ਦੀ ਕੰਡੀਸ਼ਨ ਦੇ ਵਿੱਚ ਬਿਮਾਰ ਆ ਘਰ ਵਾਲੀ ਨਾ ਨੋ ਜਿਹੜਾ ਇਹਨਾਂ ਦੇ ਕੋਲੇ ਹੈ ਨਹੀਂ ਕੋਈ, ਫਿਰ ਤਾਂ ਏਦਾਂ ਹੀ ਲੱਗਦਾ ਵੀ ਉਹਨਾਂ ਨੂੰ ਇਹਦੀ ਪਰਵਾਹ ਹੀ ਹੈ ਨਹੀਂਗੀ, ਜਾਂ ਹੋਇਆ ਵੀ ਉਹਨਾਂ ਦੇ ਘਰ ਦੇ ਵਿੱਚ ਕੁਛ ਹੋਣਾ ਆ ਵੀ ਜਿਹੜੀ ਇਹਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ। ਉਹ ਬਿਮਾਰ ਤਾਂ ਇਹਨਾਂ ਨੇ ਵਿਆਹੀ ਨਹੀਂ ਹੈਗੀ। ਉਹ ਅਸੀਂ ਵੀ ਬਲੌਗਾਂ ਦੇ ਵਿੱਚ ਦੇਖੀ ਆ, ਬੜਾ ਵਧੀਆ ਹੁੰਦੀ ਸੀਗੀ ਇਹ ਮਹਿਕ। ਕੋ ਅਸੀਂ ਵੀ ਮੈਂ ਕਿੰਨੇ ਬਲੌਗ ਪਹਿਲਾਂ ਪਹਿਲਾਂ ਵੀ ਜਿੱਦਾਂ ਦੱਸਿਆ ਵੀ ਦੇਖੇ ਇਹਨਾਂ ਦੇ ਵੀ ਵਧੀਆ ਸੀ, ਠੀਕ ਸੀਗੀ ਇਹ। ਆਪਣੀ ਸੱਸ ਨੂੰ ਦੋ ਜਣੀਆਂ ਕਈ ਵਾਰ ਬਲੌਗ ਬਣਾਉਂਦੀਆਂ ਹੁੰਦੀਆਂ ਸੀਗੀਆਂ ਇਹ। ਤੇ ਹੁਣ ਦੇਖੋ ਲੱਗਦੀ ਨਹੀਂ ਵੀ ਉਹੀ ਹੋਊਗੀ, ਕਿੰਨੀ ਕਮਜ਼ੋਰੀ ਆ ਗਈ ਹੈ ਇਹਦੇ ਵਿੱਚ। ਵੀ ਕੋਈ ਨਾ ਕੋਈ ਤਾਂ ਗੱਲ ਹੈਗੀ ਆ, ਜਾਂ ਤਾਂ ਉਹਨਾਂ ਨੇ ਇਹਨਾਂ ਇਹਦੇ ਨਾਲ ਕੁਛ ਇੱਧਰ ਦੀ ਹਰਕਤ ਕੀਤੀ ਜਾਂ ਕੁਛ ਇੱਧਰ, ਕਿਉਂਕਿ ਜਿਹੜਾ ਡਿਪਰੈਸ਼ਨ ਹੁੰਦਾ ਇਹ ਇੱਕਦਮ ਤਾਂ ਆ ਨਹੀਂ ਜਾਂਦਾ, ਇਹ ਹੌਲੀ ਹੌਲੀ ਥੋੜ੍ਹਾ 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 ਬਣਦਾ ਬਣਦਾ ਇੱਕਦਮ ਘਰ ਬਣ ਆਉਂਦਾ ਹੈ ਦਿਲ ਦਿਮਾਗ ਦੇ ਵਿੱਚ। ਉਹੀ ਇਹਦੇ ਨਾਲ ਹੋਇਆ ਆ। ਕੁਛ ਨਾ ਕੁਛ ਇਹਦੇ ਸਹੁਰੇ ਪਰਿਵਾਰ ਨੇ ਇਹਦੇ ਨਾਲ ਕੀਤਾ ਹੋਣਾ ਆ, ਤਾਂ ਹੀ ਇਸ ਕੰਡੀਸ਼ਨ ਵਿੱਚ ਆ। ਤੇ ਹੁਣ ਆਪ ਇਹ ਦੇਖ ਲਓ, ਦੇਖਦਾ ਵੀ ਨਹੀਂ ਹੈਗਾ ਆ ਕੇ ਕੋਈ ਵੀ ਸਹੁਰੇ ਪਰਿਵਾਰ ਦੇ ਵਿੱਚੋਂ, ਨਾ ਸੱਸ ਨਾ ਘਰ ਵਾਲਾ।
ਵੀ ਕਾਫੀ ਟਾਈਮ ਪਟਿਆਲੇ ਰਹੀ। ਪਟਿਆਲੇ ਵੀ ਮਾਸੀ ਇਕੱਲੀ ਹੁੰਦੀ, ਉੱਥੇ ਵੀ ਮੇਰਾ ਬਹੁਤਾ ਮਨ ਲੱਗਦਾ ਨਹੀਂ ਸੀਗਾ ਕਿਉਂਕਿ।
ਚਲੋ ਹੁਣ ਤੁਸੀਂ ਆਪਣੇ ਆਪ ਇਹਦੇ ਮੂੰਹ ਚੋਂ ਨਿਕਲ ਗਿਆ। ਕਹਿੰਦੀ ਆਪਣਿਆਂ ਦਾ ਉਦੋਂ ਪਤਾ ਲੱਗਦਾ ਆ ਜਦੋਂ ਕਹਿੰਦੀ ਬੰਦਾ ਮੁਸੀਬਤ ਵਿੱਚ ਹੁੰਦਾ ਹੈ। ਆਪਣਿਆਂ ਦਾ ਭਾਵ ਤਾਂ ਇਹਦਾ ਆਪਣੇ ਸੱਸ ਸਹੁਰੇ ਤੋਂ ਤਾਂ ਘਰ ਵਾਲੇ ਤੋਂ ਹੀ ਹੋਊਗਾ ਵੀ ਵਾਕਈ ਜਿਗਰਾ ਦੇਖਦੇ ਆ ਇਹਦੇ ਘਰ ਵਾਲੇ ਦਾ ਕਿੱਦਾਂ ਦਾ ਹੋਊਗਾ ਉਹ, ਜਿਹਨੂੰ ਆਪਣੇ ਘਰ ਵਾਲੇ ਦੀ ਵੀ ਨਹੀਂ ਪਰਵਾਹ ਹੈਗੀ ਇਸ ਕੰਡੀਸ਼ਨ ਦੇ ਵਿੱਚ ਆ ਕੇ।
ਗਈ, ਦੋ ਚਾਰ ਦਿਨ ਉੱਥੇ ਕੱਢੇ, ਮੈਨੂੰ ਐਂ ਸੀ ਮੈਨੂੰ ਸਕੂਨ ਮਿਲ ਜਾਵੇ। ਫਿਰ ਪੰਜਾਬ ਆਈ, ਮੈਂ ਇੱਧਰ ਵੀਰੇ ਕੋਲ ਉਹਨਾਂ ਕੋਲ ਆ ਗਈ, ਕਦੇ ਪਟਿਆਲੇ ਚਲ ਗਈ। ਮੈਨੂੰ ਹੁੰਦਾ ਰਹਿੰਦਾ ਕਿ ਮੈਨੂੰ।
ਕਹਿੰਦੀ ਮੈਂ ਸਕੂਨ ਲੱਭਦੀ ਆ ਵੀ ਮੈਨੂੰ ਕਿਤੇ ਨਾ ਕਿਤੇ ਸਕੂਨ ਮਿਲ ਜਾਵੇ। ਮੈਂ ਪਹਿਲਾਂ ਕਹਿੰਦੀ ਹਜ਼ੂਰ ਸਾਹਿਬ ਵੀ ਤਿੰਨ ਚਾਰ ਦਿਨ ਲਾ ਕੇ ਆਈ ਹਾਂ। ਮੇਰੀ ਕਹਿੰਦੀ ਹੁਣ ਇੱਧਰ ਦੀ ਕੰਡੀਸ਼ਨ ਹੋ ਗਈ ਨਾ, ਡਾਕਟਰਾਂ ਦੇ ਕੋਲ ਵੀ ਕਹਿੰਦੀ ਇਹਦਾ ਇਲਾਜ ਨਹੀਂ ਹੈਗਾ। ਉਹ ਕਹਿੰਦੇ ਅਸੀਂ ਸਿਰਫ ਤੇਰੀ ਸਪੋਰਟ ਕਰ ਸਕਦੇ ਹਾਂ ਵੀ ਤੈਨੂੰ ਆਪਣੇ ਆਪ ਇਸ ਬਿਮਾਰੀ ਨਾਲ ਯਾਨੀ ਕਿ ਫਾਈਟ ਕਰਨੀ ਪੈਣੀ ਆ। ਮੈਂ ਕਹਿੰਦੀ ਇੱਧਰ ਦੇ ਸਹੁਰੇ ਵੀ ਨਾ ਕਿਸੇ ਦੇ ਹੋਣ ਜਿਹੜਾ ਆਪਣੀ ਨੂੰਹ ਬਿਮਾਰ ਨੂੰ ਵੀ ਨਹੀਂ ਦੇਖ ਸਕਦੇ। ਚੱਲ ਜੇ ਤੁਸੀਂ ਤਲਾਕ ਵੀ ਲੈ ਲਿਆ, ਮੰਨ ਲਓ ਜੇ ਤਲਾਕ ਲੈ ਲਿਆ, ਠੀਕ ਆ, ਪਰ ਕਦੇ ਨਾ ਕਦੇ ਤਾਂ ਤੁਹਾਡੀ ਨੂੰਹ ਹੋਊਗੀ, ਉਹ ਤੁਹਾਡੇ ਵਿੱਚ ਰਹਿੰਦੀ ਹੋਊਗੀ। ਤੁਹਾਨੂੰ ਕੋਈ ਦੁੱਖ ਦਰਦ ਹੈ ਨਹੀਂਗਾ, ਕੋਈ ਪਿਆਰ ਪਿਊਰ ਹੈ ਨਹੀਂ ਤੁਹਾਨੂੰ ਉਹਦੇ ਨਾਲ, ਜਾਂ ਘਰ ਵਾਲੇ ਨੂੰ, ਜਾਂ ਇਹਦੇ ਖੁਦ ਮਾਪਿਆਂ ਦੀ ਹੈਰਾਨਗੀ ਆ ਵੀ ਜਿਹੜੇ ਮਾਪੇ, ਚੱਲ ਸੱਸ ਸਹੁਰੇ ਤਾਂ ਠੀਕ ਆ, ਤੇ ਮਾਪੇ ਬਾਹਰ ਕੈਨੇਡਾ ਦੇ ਵਿੱਚ ਆ, ਇਹ ਆਪ ਕਹਿੰਦੇ ਖੁਦ ਲੈ ਕੇ ਗਈ ਆ, ਉਹਨੂੰ ਨੀ ਇਹਦੀ ਹਾਲਤ ਤੋਂ ਪਤਾ ਲੱਗਦਾ ਹੈਗਾ ਵੀ ਸਾਡੀ ਕੁੜੀ ਦੀ ਕਿੱਦਾਂ ਦੀ ਹਾਲਤ ਆ, ਅਸੀਂ ਉਹਨੂੰ ਨਾਲ ਕੋਲ ਰਹੀਏ ਉਹਦੇ। ਜਿਹੜਾ ਇਹ ਦੱਸ ਰਹੀ ਹੈ ਨਾ ਡਿਪਰੈਸ਼ਨ, ਡਿਪਰੈਸ਼ਨ ਦੇ ਵਿੱਚ ਬੰਦੇ ਦਾ ਜਿੱਦਾਂ ਦਿਮਾਗ ਜਿਹੜਾ ਹੁੰਦਾ, ਉਹਨੂੰ ਨਾ ਆਪਣਿਆਂ ਦੀ ਲੋੜ ਹੁੰਦਾ ਵੀ ਮੇਰੇ ਕੋਲ ਹਰ ਟਾਈਮ ਮੇਰੇ ਆਪਣੇ ਰਹਿਣ। ਜੇ ਇਹਦੇ ਮਾਪੇ ਜਾਂ ਇਹ ਸੱਸ ਸਹੁਰੇ ਦੇ ਵਿੱਚ ਰਹੇ ਤਾਂ ਡਿਪਰੈਸ਼ਨ ਦਾ ਮੈਂ ਕਹਿੰਦਾ ਚੁਟਕੀਆਂ 'ਚ ਦੂਰ ਹੋ ਜਾਵੇ, ਕਿਉਂਕਿ ਜਦ ਆਪਣਿਆਂ ਦਾ ਪਿਆਰ ਮਿਲਣਾ ਹੈ, ਸਾਰਿਆਂ ਦਾ ਸਪੋਰਟ ਮਿਲਣੀ ਆ, ਅੰਦਰੋਂ ਹੌਸਲਾ ਹੁੰਦਾ ਵੀ ਹਾਂ ਮੇਰੇ ਨਾਲ ਮੇਰੇ ਮਾਪੇ ਆ, ਮੇਰਾ ਭਾ ਭੈਣ ਭਾਈ ਆ, ਜਾਂ ਮੇਰਾ ਘਰ ਵਾਲਾ ਜਾਂ ਸੱਸ ਸਹੁਰੇ ਆ, ਠੀਕ ਆ, ਇਹ ਜਿਹਾ ਸਪੋਰਟ ਮਿਲ ਜਾਂਦਾ। ਹੁਣ ਇੱਥੇ ਤਾਂ ਉਹ ਬੈੱਡ ਦੇ ਉੱਤੇ ਇਕੱਲੀ ਪਈ ਆ, ਕੱਲੀ ਨੇ ਦੋ ਸੋਚ ਚੱਲੀ ਜਾਣੀ ਦਿਮਾਗ ਦੇ ਵਿੱਚ, ਸੋਚ ਚੱਲੀ ਜਾਣੀ ਚੱਲੀ ਚੱਲੀ ਜਾਣੀ, ਉਹ ਹੋਰ ਉਹਨੇ ਬਿਮਾਰ ਹੋਣਾ। ਇੱਕ ਦਿਨ ਬਿਮਾਰੀ ਵਧਣੀ ਆ, ਘਟਣੀ ਤਾਂ ਹੈ ਨਹੀਂ, ਕਿਉਂਕਿ ਇਕੱਲਾ ਬੰਦਾ ਤਾਂ ਚਾਹੇ ਜੇ ਤੁਸੀਂ ਇਹ ਹਿਸਾਬ ਲਾ ਲਓ, ਜਿਹੜਾ ਚੰਗਾ ਭਲਾ ਬੰਦਾ ਹੋਊਗਾ ਨਾ, ਤੰਦਰੁਸਤ ਹੋਊਗਾ, ਉਹਨੂੰ ਤੁਸੀਂ ਇੱਕ ਕਮਰੇ 'ਚ ਬਿਠਾ ਕੇ ਦੇਖ ਲਿਓ, ਉਹਨੇ ਵੀ ਦਿਮਾਗ 'ਚ ਪਏ ਨੇ ਬਸ ਜਾਂ ਕੰਧਾਂ ਵੱਲ ਦੇਖੀ ਜਾਊਗਾ ਜਾਂ ਸੋਚੀ ਜਾਊਗਾ, ਸੋਚ ਸੋਚ ਉਹਦਾ ਵੀ ਦਿਮਾਗ ਪਾਗਲ ਹੁੰਦਾ। ਕਹਿੰਦੇ ਨਾ ਖਾਲੀ ਦਿਮਾਗ ਸ਼ੈਤਾਨ ਦਾ ਘਰ ਹੁੰਦਾ। ਉਹ ਕੁਛ ਨਾ ਕੁਛ ਜਿਹੜਾ ਜਾਂ ਦਿਮਾਗ ਖਾਲੀ ਹੋਣਾ, ਸੋਚ ਤਾਂ ਕੋਈ ਨਾ ਕੋਈ ਤਾਂ ਸੋਚ ਉਹ 'ਚ ਆ ਹੀ ਜਾਣੀ ਆ। ਇਸ ਟਾਈਮ ਇਹਨੂੰ ਸਾਰਿਆਂ ਦੇ ਨਾਲ, ਜਿੱਦਾਂ ਸਾਰਿਆਂ ਨੂੰ ਇਹਦੇ ਨਾਲ ਹੋਣਾ ਚਾਹੀਦਾ, ਇਹਨੂੰ ਬਿਜ਼ੀ ਰੱਖਣਾ ਚਾਹੀਦਾ ਆ, ਆਪਣਾ ਮੋਰਲ ਸਪੋਰਟ ਦੇਣਾ ਚਾਹੀਦਾ, ਜਿਹਦੇ ਨਾਲ ਡਿਪਰੈਸ਼ਨ ਦੀ ਜਿਹੜੀ ਬਿਮਾਰੀ ਹੁੰਦੀ ਆ ਦੂਰ ਹੋ ਜਾਂਦੀ ਆ। ਪਰ ਪਤਾ ਨਹੀਂ ਕੀ ਗੱਲ ਆ, ਕਾਹਤੇ ਨਹੀਂ ਆਉਂਦੇ ਹੈਗੇ, ਕੋਈ ਨਾ ਕੋਈ ਤਾਂ ਗੱਲ ਹੋਊਗੀ। ਚਲੋ ਕੀ ਪਤਾ ਅੱਗੇ ਦੱਸਣ। ਚਲ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਸ ਬੱਚੀ ਨੂੰ ਛੇਤੀ ਤੋਂ ਛੇਤੀ ਠੀਕ ਕਰੇ, ਸਾਰੇ ਡਿਪਰੈਸ਼ਨਾਂ ਤੋਂ ਦੂਰ ਕਰੇ। ਚਲੋ ਜੀ ਠੀਕ ਆ, ਅੱਜ ਦੇ ਵਲੋਗ 'ਚ ਇੰਨਾ ਹੀ, ਫਿਰ ਮਿਲਦੇ ਹਾਂ ਜੀ, ਧੰਨਵਾਦ।